ਯੋ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਜ਼ੋਨ ਚਾਰ ਦੇ ਏਰੀਆ ਵਿੱਚ ਜਿੰਨੇ ਵੀ ਜਿਊਲਰਸ ਦੀਆਂ ਸ਼ਾਪਸ ਨੇ, ਉਹਨਾਂ ਦੀ ਸਿਕਿਉਰਿਟੀ ਦੀ ਚੈਕਿੰਗ ਕੀਤੀ ਗਈ। ਤੋ ਜਿਹਦੇ ਸਬੰਧ ਦੇ ਵਿੱਚ ਅੱਜ ਤਾਜਪੁਰ ਰੋਡ, ਗੁਰੂ ਅਰ- ਗੁਰੂ ਅਰਜਨ ਦੇਵ ਜੀ ਗੁਰਦੁਆਰਾ ਸਾਹਿਬ ਵਾਲੀ ਸੜਕ ਔਰ ਸੈਕਟਰ ਬੱਤੀ ਵਾਲੀ ਜਿਹੜੀ ਮਾਰਕੀਟ ਹੈ, ਉੱਥੇ ਜਿੰਨੀਆਂ ਵੀ ਜਿਊਲਰੀ ਦੀਆਂ ਸ਼ਾਪਸ ਹੈਗੀਆਂ ਨੇ, ਉਹਨਾਂ ਦੀ ਸਿਕਿਉਰਿਟੀ ਪੱਖੋਂ ਉਹਨਾਂ ਦੀ ਚੈਕਿੰਗ ਕੀਤੀ ਗਈ ਔਰ ਜਿੰਨੇ ਵੀ ਦੁਕਾਨਦਾਰ ਵੀਰ ਨੇ, ਉਹਨਾਂ ਨੂੰ ਇਸ ਗੱਲ ਦੀ ਸੂਚਨਾ ਦਿੱਤੀ ਗਈ ਕਿ ਉਹ ਕਿਸ ਤਰ੍ਹਾਂ ਆਪਣੀ ਹੋਰ ਸਿਕਿਉਰਿਟੀ ਨੂੰ ਪੁਖਤਾ ਕਰ ਸਕਣ, ਤਾਂ ਕਿ ਉਹਨਾਂ ਦਾ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨੁਕਸਾਨ ਨਾ ਹੋਵੇ। ਜੈ ਹਿੰਦ, ਜੈ ਭਾਰਤ। ਯੋ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਜ਼ੋਨ ਚਾਰ ਦੇ ਏਰੀਆ ਵਿੱਚ ਜਿੰਨੇ ਵੀ ਜਿਊਲਰਸ ਦੀਆਂ ਸ਼ਾਪਸ ਨੇ, ਉਹਨਾਂ ਦੀ ਸਿਕਿਉਰਿਟੀ ਦੀ ਚੈਕਿੰਗ ਕੀਤੀ ਗਈ। ਤੋ ਜਿਹਦੇ ਸਬੰਧ ਦੇ ਵਿੱਚ ਅੱਜ ਤਾਜਪੁਰ ਰੋਡ, ਗੁਰੂ ਅਰ- ਗੁਰੂ ਅਰਜਨ ਦੇਵ ਜੀ ਗੁਰਦੁਆਰਾ ਸਾਹਿਬ ਵਾਲੀ ਸੜਕ ਔਰ ਸੈਕਟਰ ਬੱਤੀ ਵਾਲੀ ਜਿਹੜੀ ਮਾਰਕੀਟ ਹੈ, ਉੱਥੇ ਜਿੰਨੀਆਂ ਵੀ ਜਿਊਲਰੀ ਦੀਆਂ ਸ਼ਾਪਸ ਹੈਗੀਆਂ ਨੇ, ਉਹਨਾਂ ਦੀ ਸਿਕਿਉਰਿਟੀ ਪੱਖੋਂ ਉਹਨਾਂ ਦੀ ਚੈਕਿੰਗ ਕੀਤੀ ਗਈ ਔਰ ਜਿੰਨੇ ਵੀ ਦੁਕਾਨਦਾਰ ਵੀਰ ਨੇ, ਉਹਨਾਂ ਨੂੰ ਇਸ ਗੱਲ ਦੀ ਸੂਚਨਾ ਦਿੱਤੀ ਗਈ ਕਿ ਉਹ ਕਿਸ ਤਰ੍ਹਾਂ ਆਪਣੀ ਹੋਰ ਸਿਕਿਉਰਿਟੀ ਨੂੰ ਪੁਖਤਾ ਕਰ ਸਕਣ, ਤਾਂ ਕਿ ਉਹਨਾਂ ਦਾ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨੁਕਸਾਨ ਨਾ ਹੋਵੇ। ਜੈ ਹਿੰਦ, ਜੈ ਭਾਰਤ।